ਆਣੇ ਦਿੱਲੀ ਨੂੰ ਤਾਂ ਉਹਦੀ ਭੂਆ ਦਾ ਘਰ ਹੀ ਬਣਾ ਰੱਖਿਆ, ਜਦੋਂ ਛੁੱਟੀ ਹੁੰਦੀ ਆ ਚਲੋ ਦਿੱਲੀ। ਆਪ ਤਾਂ ਜਾਊਗਾ ਨਾਲ, ਗੁਰਪ੍ਰੀਤ ਜੀ ਨੂੰ ਵੀ ਨਾਲ ਲੈ ਜਾਂਦਾ। ਆ ਸਾਡੇ ਸੰਜੀਵ ਅਰੋੜਾ ਜੀ ਆਏ, ਹਲੇ ਵਿਚਾਰੇ ਉੱਠੇ ਹੀ ਹੈ ਨਹੀਂ, ਇਹਨਾਂ ਦੀ ਗੁੱਡ ਮਾਰਨਿੰਗ ਤਾਂ ਕਰਾਓ। ਬੋਲੋ good morning sir, good morning ਜੀ। ਅਰੋੜਾ ਸਾਹਿਬ, ਜੇ ਤਾਂ ਬਾਹਰ ਆ ਕੇ ਤੁਸੀਂ ਸਾਡੇ ਆਨਸਰਸ ਦਿੰਦੇ ਹੋ ਤਾਂ ਬੈਟਰ ਹੈ, ਤੇ 1.5 ਸਾਲ ਬਾਅਦ ਅਸੀਂ ਜਦੋਂ ਆਮ ਜਨਤਾ ਤੁਹਾਨੂੰ ਆਨਸਰ ਦੇਵਾਂਗੇ, ਉਹ ਸ਼ਾਇਦ ਤੁਹਾਨੂੰ ਘਰਾਂ ਜੋਗੇ ਵੀ ਨਾ ਰੱਖਣ। ਕੋਈ ਗੱਲ ਨਹੀਂ ਅਰੋੜਾ ਸਾਹਿਬ, ਅਸੀਂ ਸੰਘਰਸ਼ ਕਰਾਂਗੇ, ਕਰਦੇ ਆਏ ਆ, ਕਰਾਂਗੇ। ਕੋਈ ਗੱਲ ਨਹੀਂ, ਤੁਸੀਂ 2 ਸਾਲ ਹੋਰ ਹੋ ਇੱਥੇ, ਅਸੀਂ ਵੀ ਇੱਥੇ ਹੀ ਆ। ਤੁਹਾਡੀ ਸਰਕਾਰ ਕਿੱਥੇ ਜਾਊ ਸਾਨੂੰ ਪਤਾ ਨਹੀਂ, ਪਰ ਸ਼ਾਇਦ ਤੁਹਾਡੀ ਸੁੱਤੀ ਸਰਕਾਰ ਕਰਕੇ ਸਾਡੀਆਂ ਜ਼ਮੀਰਾਂ ਜਾਗ ਜਾਣ, ਸਾਨੂੰ ਦੇਖ ਕੇ ਸਾਡੇ ਪੰਜਾਬੀਆਂ ਦੀ ਜ਼ਮੀਰਾਂ ਜਾਗ ਜਾਣ।
ਤੁਸੀਂ ਕਹਿੰਦੇ ਸੀ ਕਿ ਕੱਚਾ ਸ਼ਬਦ ਮੈਨੂੰ ਡਿਕਸ਼ਨਰੀ 'ਚ ਹੈ ਨਹੀਂ, ਅੱਜ ਸਾਰਾ ਕੱਚਾ ਪੂਰਾ ਪੰਜਾਬ ਮੱਲਿਆ ਬੈਠਿਆ ਪਿਆ। 25 ਮਈ ਤੋਂ ਸ਼ੁਰੂ ਰੈਲੀਆਂ ਤੋਂ ਅੱਜ 14 ਜੂਨ ਹੋ ਗਿਆ। ਤੁਸੀਂ ਦੱਸੋ ਕਿੰਨੇ ਅਧਿਆਪਕ ਜਥੇਬੰਦੀਆਂ ਨਾਲ ਮਸਲੇ ਹੱਲ ਕੀਤੇ ਨੇ? ਕਮ ਸੇ ਕਮ ਆਪਣੀ ਸਹੁਰਿਆਂ ਦੀ ਸਰਕਾਰ ਦੇ ਬਰਾਬਰ ਸਰਕਾਰ ਦੇ ਦਿਓ, ਅਸੀਂ ਉਹੀ ਮੰਗ ਕਰਨ ਆਏ ਹਾਂ। ਇਹਨਾਂ ਤੇ ਕੋਈ ਜ਼ਿਆਦਾ ਬੋਝ ਵੀ ਨਹੀਂ ਪੈਣਾ। ਸਾਰੇ ਸਾਥੀ 10-10 20-20 ਰੁਪਏ ਪਾਓ। ਅੱਜ ਮੁੱਖ ਮੰਤਰੀ ਜੀ ਲੁਧਿਆਣੇ ਆ ਰਹੇ ਨੇ, ਹਰਾ ਪੈਨ ਲਿਓ ਕੋਈ 400-500 ਰੁਪਏ ਵਾਲਾ, ਕਿਉਂਕਿ ਉਹ 10-20 ਵਾਲਾ ਹਰਾ ਪੈਨ ਨਹੀਂ ਚਲਾਉਂਦੇ, ਉਹਨਾਂ ਨੂੰ 400-500 ਵਾਲਾ ਹਰਾ ਪੈਨ ਚਾਹੀਦਾ, ਜਿਹਦੇ ਨਾਲ ਮੁਲਾਜ਼ਮ ਕੱਚੇ ਪੱਕੇ ਹੋਣੇ ਆ। ਜਦੋਂ ਅਸੀਂ ਪੰਜਾਬ ਭਵਨ ਜਾਂਦੇ, ਸੈਕਟਰੀਏਟ ਜਾਂਦੇ, ਤੁਹਾਡੇ ਮੰਤਰੀ ਕਹਿੰਦੇ ਸਾਡੇ ਕੋਲ ਸਮਾਂ ਹੈ ਨਹੀਂ, ਸਾਡੇ ਰਿਸ਼ਤੇਦਾਰ ਆਏ ਆ, ਅੱਜ ਅਸੀਂ ਉਹਨਾਂ ਨਾਲ ਘੁੰਮਣ ਜਾਣਾ। ਤੁਹਾਨੂੰ ਆਪਣੇ ਰਿਸ਼ਤੇਦਾਰ ਦੋਸਤ ਮਿੱਤਰ ਚੰਗੇ ਲੱਗੇ, ਜਿਹੜੀ ਜਥੇਬੰਦੀ ਨੇ ਤੁਸੀਂ ਵਾਅਦੇ ਕਰਕੇ ਆਏ ਸੀਗੇ ਉਹ ਵਾਅਦੇ ਕਿੱਥੇ ਗਏ ਨੇ? ਤੁਸੀਂ ਕਹਿ ਰਹੇ ਸੀਗੇ ਅਸੀਂ ਇੰਨੇ ਮੁਲਾਜ਼ਮ ਪੱਕੇ ਕਰ ਦਿੱਤੇ, ਤੁਸੀਂ ਮੈਨੂੰ ਇੱਕ ਮੁਲਾਜ਼ਮ ਪੱਕਾ ਦੱਸ ਦਿਓ, ਅਸੀਂ ਆਪਣੇ ਘਰ ਬੈਠ ਜਾਂਗੇ ਕਿ ਤੁਸੀਂ ਮੁਲਾਜ਼ਮ ਪੱਕੇ ਕੀਤੇ ਨੇ। ਸਿਰਫ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਚੱਲਣ ਵਾਲੀ ਹੈਗੀ ਆ, ਜ਼ਮੀਨੀ ਸਰਕਾਰ ਹੈ ਨਹੀਂ ਇਹ।
ਪਿੰਡ 'ਚ ਸੀ, ਅੱਜ ਪਤਾ ਨਹੀਂ ਕਿੱਥੇ ਆ, ਕਦੇ ਦਿੱਲੀ ਜਾਂਦਾ ਹੁੰਦਾ, ਕਦੇ ਕਿਤੇ ਜਾਂਦਾ ਹੁੰਦਾ। ਆਣੇ ਦਿੱਲੀ ਨੂੰ ਤਾਂ ਉਹਦੀ ਭੂਆ ਦਾ ਘਰ ਹੀ ਬਣਾ ਰੱਖਿਆ, ਜਦੋਂ ਛੁੱਟੀ ਹੁੰਦੀ ਆ ਚਲੋ ਦਿੱਲੀ। ਆਪ ਤਾਂ ਜਾਊਗਾ ਨਾਲ, ਗੁਰਪ੍ਰੀਤ ਜੀ ਨੂੰ ਵੀ ਨਾਲ ਲੈ ਜਾਂਦਾ। ਆ ਸਾਡੇ ਸੰਜੀਵ ਅਰੋੜਾ ਜੀ ਆਏ, ਹਲੇ ਵਿਚਾਰੇ ਉੱਠੇ ਹੀ ਹੈ ਨਹੀਂ, ਇਹਨਾਂ ਦੀ ਗੁੱਡ ਮਾਰਨਿੰਗ ਤਾਂ ਕਰਾਓ। ਬੋਲੋ good morning sir, good morning ਜੀ। ਪਤਾ ਨਹੀਂ ਵਿਚਾਰੇ ਹਾਲੇ ਲੰਚ ਕਰਦੇ ਹੋਣੇ, ਬ੍ਰੇਕਫਾਸਟ ਕਰਦੇ ਹੋਣੇ ਆਪਣੇ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ,
ਜੰਮ ਕੇ ਪਿੱਟੋ ਹਾਏ ਹਾਏ
ਹਾਏ। ਮੈਨੂੰ ਤਾਂ ਲੱਗਦਾ ਪੰਜਾਬ ਵਾਲੇ ਨਹੀਂ ਵਸਦੇ, ਸਾਡੇ ਕੋਲੋਂ ਹਰਿਆਣਾ ਬਹੁਤ ਅੱਗੇ ਲੰਘ ਗਿਆ। ਰੀਜ਼ਨ ਕੀ ਹੈ? ਉੱਥੋਂ ਦੀ ਸਰਕਾਰ ਦੀ ਡਿਵੈਲਪਮੈਂਟ, ਉੱਥੋਂ ਦੇ ਲੋਕ, ਉੱਥੋਂ ਦੀ ਜਿਹੜੀ ਸਰਕਾਰ ਆ ਉਹ ਆਪਣੇ EMPLOYEES ਦਾ ਬੜਾ ਧਿਆਨ ਰੱਖਦੀ ਆ। ਸਾਡੀ ਸਰਕਾਰ ਕੀ ਕਰ ਰਹੀ ਹੈ? ਸਾਡਾ ਵੀ ਧਿਆਨ ਰੱਖ ਰਹੀ ਹੈ, ਸਾਨੂੰ ਸੜਕਾਂ ਤੇ ਲਿਆ ਰਹੀ ਹੈ, ਸਾਨੂੰ ਇਹ ਦਿਖਾ ਰਹੀ ਹੈ ਵੀ ਕਿੰਨਾ ਕੁ ਇੱਥੇ ਗਰਮੀ ਹੈ ਤੇ ਤੁਸੀਂ ਕਿੰਨਾ ਕੁ ਸੰਘਰਸ਼ ਕਰਨਾ। ਉਹ ਸਾਨੂੰ ਭੁੱਲਣ ਨਹੀਂ ਦਿੰਦੇ ਵੀ ਪੰਜਾਬੀਆਂ ਨੇ ਸ਼ੁਰੂ ਤੋਂ ਕਿੰਨਾ ਸੰਘਰਸ਼ ਕੀਤਾ, ਚਾਹੇ ਸਰਕਾਰ ਕਿਸੇ ਦੀ ਵੀ ਹੋਵੇ, ਸੰਘਰਸ਼ ਅੱਜ ਵੀ ਸਾਡੀ ਕਿਸਮਤ 'ਚ ਲਿਖਿਆ। ਪਰ ਕੋਈ ਗੱਲ ਨਹੀਂ ਅਰੋੜਾ ਸਾਹਿਬ, ਅਸੀਂ ਸੰਘਰਸ਼ ਕਰਾਂਗੇ, ਕਰਦੇ ਆਏ ਆ, ਕਰਾਂਗੇ। ਕੋਈ ਗੱਲ ਨਹੀਂ, ਤੁਸੀਂ 2 ਸਾਲ ਹੋਰ ਹੋ ਇੱਥੇ, ਅਸੀਂ ਵੀ ਇੱਥੇ ਹੀ ਆ। ਤੁਹਾਡੀ ਸਰਕਾਰ ਕਿੱਥੇ ਜਾਊ ਸਾਨੂੰ ਪਤਾ ਨਹੀਂ, ਪਰ ਸ਼ਾਇਦ ਤੁਹਾਡੀ ਸੁੱਤੀ ਸਰਕਾਰ ਕਰਕੇ ਸਾਡੀਆਂ ਜ਼ਮੀਰਾਂ ਜਾਗ ਜਾਣ, ਸਾਨੂੰ ਦੇਖ ਕੇ ਸਾਡੇ ਪੰਜਾਬੀਆਂ ਦੀ ਜ਼ਮੀਰਾਂ ਜਾਗ ਜਾਣ, ਜਿਨ੍ਹਾਂ ਨੇ ਇਹ ਸੋਚਿਆ ਸੀ ਵੀ ਆਮ ਪਾਰਟੀ ਆਊਗੀ ਤਾਂ ਸਾਡੇ ਆਮ ਲੋਕਾਂ ਦੀ ਸੁਣੂਗੀ। ਸੁਣੀ ਤਾਂ ਕਿਸੇ ਦੀ ਨਹੀਂ, ਪਰ ਸਾਰਿਆਂ ਨੂੰ ਰੋਲ ਕੇ ਰੱਖਤਾ। ਉਹੀ ਸੁੱਤੀ ਨੀਂਦਰ ਤੋਂ ਜਾਗ ਜਾਣ, ਸਾਡੇ ਆਮ ਲੋਕ ਹੀ ਜਾਗ ਜਾਣ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਅਰੋੜਾ, ਜਿਹੜੇ ਸਾਡੇ ਅਰੋੜਾ ਸਾਹਿਬ ਹੈ, ਸੌਰੀ ਅਰੋੜਾ ਸਾਹਿਬ, ਜੇ ਤਾਂ ਬਾਹਰ ਆ ਕੇ ਤੁਸੀਂ ਸਾਡੇ ਆਨਸਰ ਦਿੰਦੇ ਹੋ ਤਾਂ ਬੈਟਰ ਹੈ, ਤੇ 1.5 ਸਾਲ ਬਾਅਦ ਅਸੀਂ ਜਦੋਂ ਆਮ ਜਨਤਾ ਤੁਹਾਨੂੰ ਆਨਸਰ ਦੇਵਾਂਗੇ, ਉਹ ਸ਼ਾਇਦ ਤੁਹਾਨੂੰ ਘਰਾਂ ਜੋਗੇ ਵੀ ਨਾ ਰੱਖਣ। ਤੁਸੀਂ ਸਾਡੀ ਗੱਲਾਂ ਦੇ ਜਵਾਬ ਦੇਣਾ ਜ਼ਿਆਦਾ ਚੰਗੇ ਸਮਝਦੇ ਹੋ ਤਾਂ ਕਿਰਪਾ ਕਰਕੇ ਬਾਹਰ ਆ ਜਾਓ, ਜੇ ਤੁਹਾਡਾ ਨਾਸ਼ਤਾ ਪਾਣੀ, ਸਵੇਰ ਦਾ ਉੱਠਣ ਬੈਠਣ ਸਭ ਕੁਝ ਹੋ ਗਿਆ ਹੋਵੇ ਤਾਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੀ ਆਵਾਜ਼ ਤਾਂ ਨਹੀਂ ਸੁਣਨੀ, ਆਪਣੀ ਸਹੁਰਿਆਂ ਦੀ ਸਰਕਾਰ ਗੁਰਪ੍ਰੀਤ ਮੈਡਮ ਜੀ ਨਾਲ ਸੁਣ ਲਓ। ਉਹ ਹਰਿਆਣੇ ਤੋਂ ਨੇ ਤੇ ਹਰਿਆਣੇ ਦੇ ਵਿੱਚ ਵੀ ਐਨਐਸਕਿਊ ਸਾਥੀ ਬੈਠੇ ਹੋਏ ਨੇ। ਅਸੀਂ ਉਹ ਦੱਸਣਾ ਚਾਹੁੰਦੇ ਕਿ ਉਹਨਾਂ ਦੀ ਜੇਕਰ ਤਨਖਾਹ 35-36 ਹਜ਼ਾਰ ਹੋ ਸਕਦੀ ਤੇ ਪੰਜਾਬ ਸਰਕਾਰ ਤੁਸੀਂ 15-16 ਹਜ਼ਾਰ ਦੇ ਰਹੇ, ਕਮ ਸੇ ਕਮ ਆਪਣੀ ਸਹੁਰਿਆਂ ਦੀ ਸਰਕਾਰ ਦੇ ਬਰਾਬਰ ਸਰਕਾਰ ਦੇ ਦਿਓ। ਅਸੀਂ ਉਹੀ ਮੰਗ ਕਰਨ ਆਏ ਹਾਂ। ਇਹਨਾਂ ਤੇ ਕੋਈ ਜ਼ਿਆਦਾ ਬੋਝ ਵੀ ਨਹੀਂ ਪੈਣਾ। ਆਪਣੇ ਤੁਸੀਂ 200-200 ਕਰੋੜ ਦੇ ਰੋਜ਼ ਦੇ ਇਸ਼ਤਿਹਾਰ ਲਾ ਰਹੇ, 25-30 ਕਰੋੜ ਰੁਪਇਆ ਸਾਲ ਦਾ ਖਜ਼ਾਨੇ ਦਾ ਬੋਝ ਕੋਈ ਜ਼ਿਆਦਾ ਨਹੀਂ ਹੁੰਦਾ। 2600 2700 ਸਾਥੀ ਦੇ ਪੂਰੇ ਪੰਜਾਬ ਦੇ ਨੇ। ਅਸੀਂ ਉਹੀ ਮੰਗ ਕਰਦੇ ਨੇ ਜੋ ਤੁਹਾਡੀ ਸਹੁਰਿਆਂ ਦੀ ਸਰਕਾਰ ਹੈਗੀ ਆ, ਹਰਿਆਣਾ ਸਰਕਾਰ, ਉਹੀ ਐਨਐਸਕਿਊਐਫ ਵਾਲੇ ਅਧਿਆਪਕ, ਉਹੀ ਕੰਮ ਜੋ ਅਸੀਂ ਕਰਦੇ ਨੇ, ਉਹੀ ਕੰਮ ਉਹ ਕਰਦੇ ਨੇ। ਜੇ ਹਰਿਆਣਾ ਸਰਕਾਰ 36-37 ਹਜ਼ਾਰ ਤਨਖਾਹ ਦੇ ਸਕਦੀ ਹੈ ਤੇ ਪੰਜਾਬ ਸਰਕਾਰ ਕਿਉਂ ਨਹੀਂ? ਦੂਜੀ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ, ਝੂਠੀ ਸਿੱਖਿਆ ਕ੍ਰਾਂਤੀ ਹੈ। ਤੁਸੀਂ ਕਹਿੰਦੇ ਸੀ ਰੰਗ ਰੋਗਨ ਕਰਨ ਨਾਲ ਸਰਕਾਰਾਂ, ਮਤਲਬ ਕਿ ਸਕੂਲ ਵਧੀਆ ਨਹੀਂ ਹੁੰਦੇ। ਤੁਸੀਂ ਕੀ ਕਰ ਰਹੇ? ਤੁਸੀਂ ਵੀ ਰੰਗ ਰੋਗਨ ਕਰੇ ਕਰਦੇ, ਤੁਸੀਂ ਬਾਥਰੂਮਾਂ ਨੂੰ ਸਾਫ਼ ਕਰੇ ਕਰਦੇ। ਉਹ ਸਿੱਖਿਆ ਕ੍ਰਾਂਤੀ ਨਹੀਂ। ਸਿੱਖਿਆ ਕ੍ਰਾਂਤੀ ਕੌਣ ਲੈ ਕੇ ਆਉਂਦੇ ਨੇ? ਸਿੱਖਿਆ ਕ੍ਰਾਂਤੀ ਲੈ ਕੇ ਆਉਂਦੇ ਨੇ ਜਿਹੜੇ ਸੜਕਾਂ ਤੇ ਬੈਠੇ ਨੇ। ਉਹ ਸਿੱਖਿਆ ਕ੍ਰਾਂਤੀ ਲੈਣ ਵਾਲੇ ਜਿਨ੍ਹਾਂ ਦੇ ਪੜ੍ਹੇ ਬੱਚੇ ਅੱਜ ਵਧੀਆ ਕੰਪਨੀਆਂ 'ਚ ਵਧੀਆ ਕੰਮ ਤੇ ਤਨਖਾਹਾਂ ਲੈ ਰਹੇ ਨੇ, ਉਹ ਅਸਲੀ ਸਿੱਖਿਆ ਕ੍ਰਾਂਤੀ ਇਹ ਨੇ। ਤੁਹਾਡੇ ਰੰਗ ਰੋਗਨ ਕਰਨ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਣੀ। ਸਿੱਖਿਆ ਕ੍ਰਾਂਤੀ ਆਣੀ ਪੰਜਾਬ ਦੇ ਅਧਿਆਪਕਾਂ ਨਾਲ। ਤੁਸੀਂ ਕਹਿੰਦੇ ਸੀ ਕਿ ਕੱਚਾ ਸ਼ਬਦ ਮੈਨੂੰ ਡਿਕਸ਼ਨਰੀ 'ਚ ਹੈ ਨਹੀਂ, ਅੱਜ ਸਾਰਾ ਕੱਚਾ ਪੂਰਾ ਪੰਜਾਬ ਮੱਲਿਆ ਬੈਠਿਆ ਪਿਆ। 25 ਮਈ ਤੋਂ ਸ਼ੁਰੂ ਰੈਲੀਆਂ ਤੋਂ ਅੱਜ 14 ਜੂਨ ਹੋ ਗਿਆ। ਤੁਸੀਂ ਦੱਸੋ ਕਿੰਨੇ ਅਧਿਆਪਕ ਜਥੇਬੰਦੀਆਂ ਨਾਲ ਮਸਲੇ ਹੱਲ ਕੀਤੇ ਨੇ? ਤੁਸੀਂ ਕਿਸਾਨ ਜਥੇਬੰਦੀਆਂ ਨੂੰ ਚੈਲੰਜ ਕੀਤਾ ਸੀਗਾ, ਅੱਜ ਮੈਂ ਚੈਲੰਜ ਦੇ ਕੇ ਜਾਂਦਾ, ਮੁੱਖ ਮੰਤਰੀ ਅੱਜ ਪੰਜਾਬ ਲੁਧਿਆਣੇ ਆ ਰਹੇ ਨੇ। ਤੁਸੀਂ ਕਹਿ ਰਹੇ ਸੀ ਕਿ ਅਸੀਂ ਇੰਨੇ ਮੁਲਾਜ਼ਮ ਪੱਕੇ ਕਰ ਦਿੱਤੇ, ਤੁਸੀਂ ਮੈਨੂੰ ਇੱਕ ਮੁਲਾਜ਼ਮ ਪੱਕਾ ਦੱਸ ਦਿਓ, ਅਸੀਂ ਆਪਣੇ ਘਰ ਬੈਠ ਜਾਂਗੇ ਕਿ ਤੁਸੀਂ ਮੁਲਾਜ਼ਮ ਪੱਕੇ ਕੀਤੇ ਨੇ। ਸਿਰਫ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਚੱਲਣ ਵਾਲੀ ਹੈਗੀ ਆ, ਜ਼ਮੀਨੀ ਸਰਕਾਰ ਹੈ ਨਹੀਂ ਇਹ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ, ਵਾਅਦੇ ਨਹੀਂ ਕਹਿੰਦਾ ਮੈਂ, ਵਾਅਦੇ ਤੋਂ ਅੱਗੇ ਜਾ ਕੇ ਗੱਲ ਕਹਿੰਦਾ, ਤੁਸੀਂ ਗਰੰਟੀਆਂ ਦਿੱਤੀਆਂ ਸੀਗੀਆਂ ਕਿ ਸਾਡੀਆਂ ਇਹ ਗਰੰਟੀਆਂ ਨੇ ਕਿ ਜਦੋਂ ਸਾਡੀ ਸਰਕਾਰ ਆਏਗੀ, ਤੁਹਾਡੀ ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਅੱਜ ਹਰਾ ਪੈਨ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗਾ। ਸਾਨੂੰ ਉਹ 3 ਸਾਲਾਂ ਤੋਂ ਹਰਾ ਪੈਨ ਨਹੀਂ ਲੱਭ ਰਿਹਾ। ਮੈਂ ਸਾਥੀਆਂ ਨੂੰ ਬੇਨਤੀ ਕਰਦਾ, ਸਾਰੇ ਸਾਥੀ 10-10 20-20 ਰੁਪਏ ਪਾਓ। ਅੱਜ ਮੁੱਖ ਮੰਤਰੀ ਜੀ ਲੁਧਿਆਣੇ ਆ ਰਹੇ ਨੇ, ਹਰਾ ਪੈਨ ਲਿਓ ਕੋਈ 400-500 ਰੁਪਏ ਵਾਲਾ, ਕਿਉਂਕਿ ਉਹ 10-20 ਵਾਲਾ ਹਰਾ ਪੈਨ ਨਹੀਂ ਚਲਾਉਂਦੇ, ਉਹਨਾਂ ਨੂੰ 400-500 ਵਾਲਾ ਹਰਾ ਪੈਨ ਚਾਹੀਦਾ, ਜਿਹਦੇ ਨਾਲ ਮੁਲਾਜ਼ਮ ਕੱਚੇ ਪੱਕੇ ਹੋਣੇ ਆ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਅੱਜ ਮੁੱਖ ਮੰਤਰੀ ਜੀ ਵੀ ਪੰਜਾਬ ਆ ਰਹੇ ਨੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਤੁਸੀਂ ਵਾਅਦਾ ਕੀਤਾ ਸੀਗਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਅੱਜ ਸਮਾਂ ਆ ਗਿਆ, 3 ਸਾਲ ਤੋਂ ਉੱਪਰ ਤੁਹਾਡੀ ਸਰਕਾਰ ਹੋ ਗਈ ਹੈ, ਕਿੱਥੇ ਗਏ ਤੁਹਾਡੇ ਵਾਅਦੇ, ਚੋਣ ਵਾਅਦੇ? ਮੈਂ ਫਿਰ ਉਹੀ ਗੱਲ, ਵਾਅਦੇ ਨਹੀਂ, ਤੁਸੀਂ ਗਰੰਟੀਆਂ ਦਿੱਤੀਆਂ ਸੀਗੀਆਂ। ਗਰੰਟੀ ਤੋਂ ਭਾਵ ਜਿਹੜੀ ਚੀਜ਼ ਦੇ ਦਿੱਤੀ ਗਈ ਹੈ ਉਹ 101% ਲਾਗੂ ਹੋਏਗੀ। ਅੱਜ 3 ਸਾਲ ਬਾਅਦ ਵੀ ਸਾਨੂੰ ਸੜਕਾਂ ਤੇ ਧੱਕੇ ਖਾਣੇ ਪੈ ਰਹੇ ਆ। ਕਿਉਂ? ਤੁਸੀਂ ਜਦੋਂ ਵੀ ਮੀਟਿੰਗਾਂ ਦਿੰਦੇ ਸੀ, ਜਦੋਂ ਅਸੀਂ ਪੰਜਾਬ ਭਵਨ ਜਾਂਦੇ, ਸੈਕਟਰੀਏਟ ਜਾਂਦੇ, ਤੁਹਾਡੇ ਮੰਤਰੀ ਕਹਿੰਦੇ ਸਾਡੇ ਕੋਲ ਸਮਾਂ ਹੈ ਨਹੀਂ, ਸਾਡੇ ਰਿਸ਼ਤੇਦਾਰ ਆਏ ਆ, ਅੱਜ ਅਸੀਂ ਉਹਨਾਂ ਨਾਲ ਘੁੰਮਣ ਜਾਣਾ। ਤੁਹਾਨੂੰ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਚੰਗੇ ਲੱਗੇ, ਜਿਹੜੀ ਜਥੇਬੰਦੀ ਨੇ ਤੁਸੀਂ ਵਾਅਦੇ ਕਰਕੇ ਆਏ ਸੀਗੇ, ਉਹ ਵਾਅਦੇ ਕਿੱਥੇ ਗਏ ਨੇ? ਅਸੀਂ ਤੁਹਾਨੂੰ ਉਹ ਵਾਅਦੇ ਯਾਦ ਕਰਾਉਣ ਆਏ ਆ। ਇੱਕ ਸਾਹਿਬ ਦੀ ਇਹ ਵਾਅਦਾ ਯਾਦ ਕਰਾਊ ਰੈਲੀ ਹੈ। ਮੈਂ ਅਰੋੜਾ ਸਾਹਿਬ ਜੀ ਨੂੰ ਦੱਸ ਦੇਣਾ ਚਾਹੁੰਦਾ, ਅਸੀਂ 25 ਮਈ ਨੂੰ ਤੁਹਾਨੂੰ ਮਿਲ ਕੇ ਗਏ ਸੀਗੇ। ਤੁਸੀਂ ਕਿਹਾ ਸੀਗਾ ਕਿ ਮੈਨੂੰ 31 ਮਈ ਤੱਕ ਦਾ ਸਮਾਂ ਦਿਓ, 5-6 ਦਿਨਾਂ ਦੇ ਵਿੱਚ ਤੁਹਾਡੇ ਮੈਂ ਸਾਰੇ ਮਸਲੇ ਹੱਲ ਕਰਾ ਦਾਂਗਾ। ਮੇਰੀ ਪਹੁੰਚ ਦਿੱਲੀ ਤੱਕ ਹੈਗੀ ਹੈ, ਮੇਰੀ ਪਹੁੰਚ ਕੇਜਰੀਵਾਲ ਤੱਕ ਹੈਗੀ ਹੈ, ਮੇਰੀ ਮੁੱਖ ਮੰਤਰੀ ਤੱਕ ਹੈਗੀ ਹੈ। 31 ਛੱਡ ਕੇ ਅੱਜ 14 ਜੂਨ ਹੋ ਗਿਆ। ਤੁਸੀਂ, ਅਸੀਂ 7 ਵਜੇ ਦੇ ਬਾਹਰ ਬੈਠੇ ਆ, 8 ਵਜੇ ਦੇ, ਔਰ ਤੁਸੀਂ ਸਾਨੂੰ ਮਿਲਣ ਤੱਕ ਨਹੀਂ ਆ ਰਹੇ। ਇਦਾਂ ਦੇ ਸਰਕਾਰਾਂ ਤੋਂ ਅਸੀਂ ਕੀ ਲੈਣਾ? ਫਿਰ ਜੇਕਰ ਤੁਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਨੇ, ਫਿਰ ਤੁਸੀਂ ਚੋਣ ਲੜਦੇ ਕਿਉਂ ਹੋ? ਜੇ ਲੜਨੀ ਹੈ ਤੇ ਲੋਕਾਂ ਦੇ ਕੰਮ ਕਰਨੇ ਪੈਣੇ। ਇਹ ਲੋਕਤੰਤਰ ਹੈ, ਏਸੀਆਂ 'ਚ ਬਹਿ ਕੇ ਨਹੀਂ ਚੱਲਣਾ, ਹੁਣ ਸੜਕਾਂ ਤੇ ਆਣੇ ਪੈਣਾ। ਸਾਥੀਓ, ਤੁਹਾਡੇ ਕੋਲ 1.5 ਸਾਲ ਰਹਿ ਗਏ ਆ। ਜਿੱਥੇ ਵੀ ਪਿੰਡਾਂ ਵਿੱਚ ਜਾਂਦੇ ਨੇ, ਜਿਹੜੇ ਕਹਿੰਦੇ ਸੀ ਸੱਥਾਂ ਤੋਂ ਸਰਕਾਰ ਚੱਲੇਗੀ, ਜਦੋਂ ਵੀ ਆਣਗੇ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਾਲੀਆਂ ਝੰਡੀਆਂ ਲਾ ਕੇ ਸਵਾਗਤ ਲਈ ਤਿਆਰ ਹੋ ਜਾਓ, ਕਿਉਂਕਿ ਇਹਨਾਂ ਕੋਲੋਂ ਮਸਲੇ ਹੱਲ ਕਰਨ ਦਾ ਨਾ ਹੀ ਨੀਤੀ ਹੈ, ਨਾ ਨੀਅਤ ਹੈ। ਨੀਅਤ ਇਸ ਕਰਕੇ ਨਹੀਂ ਹੈ, ਇਹ ਦਿੱਲੀਓਂ ਦੇ ਪਿੱਛੋਂ ਜੋ ਆਵਾਜ਼ ਕੰਨ 'ਚ ਵੱਜਦੀ ਹੈ, ਇਹ ਉਹੀ ਕੰਮ ਕਰਦੇ ਨੇ। ਸੋ ਪਹਿਲਾਂ ਤਾਂ ਦਿੱਲੀ ਬਹਾਨੇ ਮਾਰਦੇ ਸੀਗੇ ਕਿ ਸਾਡੀ ਉੱਥੇ ਜਿਹੜੀ ਸਰਕਾਰ ਹੈਗੀ ਆ ਉਹ ਅੱਧੀ ਸਰਕਾਰ ਹੈਗੀ ਆ, ਅੱਧਾ ਗਵਰਨਰ ਰਾਜ ਹੈਗਾ। ਇੱਥੇ ਤਾਂ ਤੁਹਾਡੀ ਪੂਰੀ ਸਰਕਾਰ ਹੈਗੀ ਆ। ਕਿਹੜਾ ਕੰਮ ਨਹੀਂ ਹੋ ਸਕਦਾ ਅੱਜ ਦੇ ਜ਼ਮਾਨੇ ਦੇ ਵਿੱਚ? ਕਿਹੜੇ ਕਹਿੰਦੇ ਕੱਚੇ ਪੱਕੇ ਨਹੀਂ ਹੋ ਸਕਦੇ? ਹਰ ਕੰਮ ਹੋ ਜਾਣਾ ਚਾਹੀਦਾ ਜੇ ਨੀਅਤ ਹੋਵੇ। ਜੇ ਨੀਅਤ ਨਹੀਂ ਹੈ ਤੇ ਕੋਈ ਕੰਮ ਨਹੀਂ ਹੁੰਦਾ। ਪਹਿਲਾਂ ਨੀਅਤ ਬਣਾਉਣੀ ਪੈਣੀ ਹੈ ਕਿ ਮੈਂ ਕੱਚਿਆਂ ਨੂੰ ਪੱਕੇ ਕਰਨਾ ਹੈ। ਇਹ ਪੰਜਾਬੀ ਨੇ, ਠੀਕ ਹੈ। ਤੁਸੀਂ ਕਹਿੰਦੇ ਕਿ ਅਸੀਂ ਨਸ਼ਾ ਰੋਕਣਾ ਹੈ। ਨਸ਼ਾ ਕਿਵੇਂ ਰੋਕੇਗਾ? ਅਸੀਂ ਬਾਹਰੋਂ ਰੋਕਣਾ, ਬਾਹਰ ਨਾ ਸਾਥੀ ਜਾਣ। ਕਿੱਦਾਂ ਨਹੀਂ ਜਾਣ? ਕਿਉਂ ਨਹੀਂ ਜਾਣਗੇ? ਉਹ ਸਾਰੇ ਜਾਣਗੇ ਜੇਕਰ ਉੱਥੋਂ ਉਹਨਾਂ ਦੇ ਮਸਲੇ ਹੀ ਹੱਲ ਨਹੀਂ ਹੋਣਗਾ। ਅੱਜ ਦੇ ਸਮੇਂ ਦੇ ਵਿੱਚ 15-16 ਹਜ਼ਾਰ ਦੇ ਨਾਲ ਮੈਨੂੰ ਕੋਈ ਕਹਿ ਦੇਵੇ ਕਿ ਤੁਸੀਂ ਆਪਣਾ ਘਰ ਚਲਾ ਕੇ ਦੱਸੋ, ਸਭ ਤੋਂ ਪਹਿਲਾਂ 15-16 ਹਜ਼ਾਰ ਆਪਣੇ ਐਮਐਲਏ ਦੱਸਣ, ਜਿਹੜੇ ਅੱਜ 5-5 ਕਿੱਲਿਆਂ 'ਚ ਕੋਠੀਆਂ ਬਣਾ ਰਹੇ ਨੇ। ਲੱਖ 2 ਲੱਖ ਤਨਖਾਹ ਹੋਵੇਗੀ ਵੱਧ ਤੋਂ ਵੱਧ। 2 ਲੱਖ ਤੋਂ ਭਾਵ 25 ਲੱਖ ਰੁਪਇਆ ਸਾਲ ਦਾ ਹੋ ਗਿਆ। 25 ਤੋਂ 5, 1.25 ਕਰੋੜ ਰੁਪਇਆ 5 ਸਾਲਾਂ 'ਚ ਕਮਾ ਲਓਗੇ ਤੁਸੀਂ। ਤੁਸੀਂ 1.25 ਕਰੋੜ ਦੇ ਵਿੱਚ 5 ਕਿੱਲਿਆਂ 'ਚ ਕੋਠੀ ਕਿਵੇਂ ਬਣ ਜਾਂਦੀ ਹੈ, ਸਾਨੂੰ ਦੱਸ ਦਿਓ ਉਹ ਤਰੀਕੇ ਜਿਹੜੇ ਤੁਸੀਂ 5-5 ਕਿੱਲਿਆਂ 'ਚ ਕੋਠੀ ਬਣਾਉਂਦੇ 5 ਸਾਲਾਂ ਦੇ ਵਿੱਚ। ਅਸੀਂ ਵੀ ਉਹ ਮੰਨ ਜਾਂਗੇ ਕਿ ਤੁਸੀਂ ਸੱਚ ਬੋਲਦੇ ਹੋ, ਅਸੀਂ ਝੂਠ ਬੋਲਦੇ ਹਾਂ। ਤੁਸੀਂ ਵਾਅਦੇ ਕਰਕੇ ਆਏ ਸੀ ਹਰੇ ਪੈਨ ਦੇ।
ਠੀਕ ਹੈ, ਸੋ ਇਹੀ ਵਾਅਦਾ ਹੈਗਾ ਕਿ ਸਾਥੀਓ, ਤਕੜੇ ਹੋ ਜਾਓ, ਹੁਣ ਲੜਾਈ ਲੜਨ ਦਾ ਸਮਾਂ ਆ ਗਿਆ। ਜਿੱਥੇ ਵੀ ਜਾਂਦੇ ਨੇ, ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਸਵਾਗਤ ਕਰੋ। ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ, ਸੱਥਾਂ ਦੇ ਵਿੱਚ। ਜਿਹੜੇ ਕਹਿੰਦੇ ਸੀ ਕਿ ਸੱਥਾਂ ਤੋਂ ਸਰਕਾਰ ਚੱਲਣੀ ਹੈ, ਉਹ ਹਰਾ ਪੈਨ ਦੱਸੋ ਕਦੋਂ ਚਲਾਓਗੇ ਤੁਸੀਂ ਸਾਡੀਆਂ ਨੌਕਰੀਆਂ ਦੇ ਉੱਤੇ? ਕਦੋਂ ਅਸੀਂ ਪੱਕੇ ਹੋਵਾਂਗੇ? ਕਦੇ ਸਾਨੂੰ ਆਸ ਹੋਵੇਗੀ ਕਿ ਅਸੀਂ ਵੀ ਆਰਾਮ ਨਾਲ ਘਰੇ ਬੈਠਾਂਗੇ? ਸੜਕਾਂ ਤੇ ਬੈਠਣ ਦਾ ਜਾਂ ਸਵੇਰੇ 4 ਵਜੇ ਘਰੋਂ ਚੱਲਣ ਦਾ ਕਿਸੇ ਦਾ ਦਿਲ ਨਹੀਂ ਕਰਦਾ। ਅਸੀਂ ਵੀ ਛੁੱਟੀਆਂ ਸੀਗੀਆਂ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!